ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇਕੇ। ਸਵਾਗਤ ਹੈ ਜੀ ਤੁਹਾਡਾ ਸਹੌਲੀ ਬੱਕਰਾ ਮੰਡੀ ਦੇ ਵਿੱਚ। ਆ ਪਹੁੰਚੇ ਆਪਾਂ ਸਹੌਲੀ ਬੱਕਰਾ ਮੰਡੀ। ਕੁਰਬਾਨੀ ਤੋਂ ਬਾਅਦ ਦੇ ਵਿੱਚ ਹੁਣ ਤੱਕ ਤੇ ਖੱਸੀ ਬੱਕਰਿਆਂ ਦੀ ਜ਼ਿਆਦਾ ਡਿਮਾਂਡ। ਅੱਜ ਦੇਖਦੇ ਹਾਂ ਮੰਡੀ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ, ਕਿਹੜੇ ਕਿਹੜੇ ਪਸ਼ੂ ਇੱਥੇ ਪਹੁੰਚਦੇ ਨੇ ਤੇ ਕਿਹੜੇ ਕਿਹੜੇ ਪਸ਼ੂਆਂ ਦੀ ਡਿਮਾਂਡ ਰਹਿੰਦੀ ਹੈ। ਤੇ ਮੰਡੀ ਭਰਨੀ ਹੋ ਗਈ ਆ ਸ਼ੁਰੂ। ਸਹੌਲੀ ਬੱਕਰਾ ਮੰਡੀ, ਸਰਪੰਚ ਵਾਲੀ ਮੰਡੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ। ਤੇ ਮਗਰ ਤੁਸੀਂ ਦੇਖ ਰਹੇ ਹੋ ਮੰਡੀ ਦੇ ਸਾਰੇ ਵਿਊ। ਵਪਾਰੀ ਵੀਰ ਵੱਧ ਚੜ੍ਹ ਕੇ ਮਾਲ ਲੈ ਕੇ ਪਹੁੰਚ ਰਹੇ ਨੇ ਸਹੌਲੀ। ਆਜੋ, ਪਹੁੰਚੋ ਵੱਧ ਚੜ੍ਹ ਕੇ, ਤਾਂ ਕਿ ਆਪਾਂ ਬਣਾਈਏ ਵੀਡੀਓ ਤੇ ਦਿਖਾਈਏ ਕਿਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ, ਕੀ ਕੀ ਰੇਟ ਰਹਿੰਦੇ ਨੇ ਮੰਡੀ ਦੇ ਅੱਜ। ਸੋ ਬਣੇ ਰਹੋ ਵੀਡੀਓ ਦੇ ਨਾਲ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
5500।
ਬੰਦ ਕਰ ਦੇ।
ਚਲੋ ਬੰਦ
ਹਾਂ, ਕਰਦੀ ਬਾਈਆਂ ਨੂੰ ਮੈਂ ਇੱਕ ਪੱਠ ਦੀ, ਮੈਂ ਨਾ ਬੱਕਰੀ ਨਾਲ
ਖੜੀ ਕਰੋ।
ਚਲ ਕੋਈ ਗੱਲ ਨਹੀਂ ਯਾਰ।
ਬਾਈਆਂ ਨੇ ਪਾਲਣ ਵਾਸਤੇ ਲੈਣੀ
ਯਾਰ, ਗੁੱਸਾ ਗੱਲਾਂ ਕਰ ਯਾਰ।
ਮੈਂ ਬਾਈ, ਸੁਣ ਮੇਰੀ ਗੱਲ ਵੀਰੇ, ਮੈਂ ਬੱਕਰੀ ਨਾਲ ਵੇਚਣੀ ਸੀ, ਨਹੀਂ ਤੇ ਇਹਨੂੰ ਬੱਕਰੀ ਨਾਲ ਪੱਠ ਤੋੜ ਕੇ ਦੇਣ ਲੱਗ ਰਿਹਾ।
ਪਾਲਣੀ ਹੈ।
ਠੀਕ ਆ ਨਾ?
ਜਾਂ ਸੀ ਦੀ ਪਾ ਯਾਰ।
ਨਹੀਂ ਖਾਂਦੇ। ਇਹਦਾ ਬਸ 100-200 ਦਾ ਹੀ ਫਰਕ ਨਿਕਲੂ, ਇੰਨਾ ਹੀ ਨਿਕਲੂ।
ਯਾਰ ਫਿਰ ਯਾਰ ਹੁਣ ਕਿੰਨੇ ਦਾ ਮੈਂ ਯਾਰ ਕੰਮ ਦਾ
ਯਾਰ 9000 ਮੰਗਿਆ ਸੀ ਬਾਈ ਛੇਲੀ ਦਾ, ਦੱਸ ਲੈ।
ਚਿੱਟੀ ਪੱਠ ਦਾ ਹੈ।
ਵੀ 9000 ਦੀ ਹੈਗੀ ਏ।
ਪੱਠ ਵੀ ਚੰਗੀ ਆ।
ਪੱਠ ਵੀ ਚੰਗੀ ਆ, ਤਾਂ ਹੀ
ਚਾਚੇ, ਪੱਠ ਚੰਗੀ ਆ।
ਸਾਹ ਨਾਲ ਫੜ ਯਾਰ।
ਪੱਕੇ ਜੇ ਲਾ ਪੈਸੇ, ਤੂੰ ਨਾ ਕੱਚੇ ਲਾ। ਪੰਜ ਪੁੰਜ ਵਾਲੇ ਆ ਕਿੱਥੇ ਨੇ?
ਗਾਹਕ ਨੂੰ ਨਾ ਮਾਰੋ, ਨਾ ਤਾਂ ਲੈਣ ਨੂੰ ਮਾਰੋ।
ਯਾਰ ਰੱਬ ਲਾ ਦੀ ਗੱਲ ਹੋਊਗੀ ਤੇ ਦੇ ਦਾਂਗੇ, ਸਿੱਧੀ ਗੱਲ ਹੈ, ਨਹੀਂ ਤੇ
ਮਾਰਦੇ ਨਹੀਂ, ਰਾਹ ਲੱਗਵੀਂ ਉਹ ਗੱਲ ਕਰ ਨਾ।
ਇਹ ਆ ਵੀ ਕਿਸੇ ਨੂੰ ਆ 2 ਰੁਪਏ ਪਿੱਛੇ ਮੈਂ ਆਪਦੇ ਪਿੱਛੇ ਨਾ ਕਿਸੇ ਗਾਹਕ ਨੂੰ ਮਾਰਾਂ, ਕਿਉਂ ਮਾਰਾਂ?
5000 ਤਾਂ ਤੇਰਾ ਵੀ ਘੱਟ ਆ।
ਕੋਈ ਗੱਲ ਨਹੀਂ, ਫੀ ਪਹਿਲੀ ਹੀ ਸਭ ਕਹਿਣ ਇਹ ਭੱਜ ਜਾਂਦੇ। ਤੇ 6.5 ਦੀ ਪਾ ਬਾਈ।
ਨਹੀਂ ਖਾਂਦੀ ਅੱਛਾ ਪਰ।
ਉਹ ਹੁਣ ਕੱਢਣੇ ਪੈਸੇ।
8500 ਦੀ ਦਊਂਗਾ ਜੇ ਲੈਣੀ ਤੇ।
ਹੁਣ ਕੱਢਣੇ?
ਹਾਂ, ਜੇ ਤੈਨੂੰ ਲੈਣੀ ਆ, ਠੀਕ ਆ।
ਪੱਕੇ ਜੇ ਲਾ ਦੇ, ਪੱਕੇ ਲਾ। ਪੱਕੇ ਕਰ।
ਰਹਿਣ ਦੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਖੜ ਜਾ, ਹੁਣ ਖਾਲ ਤੋਂ ਨਹੀਂ ਘਟ ਗਈ ਯਾਰ।
ਥੋੜੀ ਜਿਹੀ ਘੱਟ ਆ।
ਪੰਜ ਛੱਕੇ।
ਸਭ ਸਾਨੂੰ ਪਤਾ ਵੀ ਕਿੰਨੇ ਦੀ ਆ ਇਹ, ਤੁਸੀਂ ਦਮ ਤਾਂ ਲਓ। ਪੱਕੇ ਲਾ ਚਾਚੇ ਪੈਸੇ।
ਕੁਛ ਨਹੀਂ ਹੁੰਦਾ ਗਾ ਯਾਰ।
ਤੂੰ ਸਾਡੇ ਸੀ ਸੂ ਛੱਡ, ਪੱਕੇ ਪੈਸੇ ਦੇ।
ਮਾਰ ਦੇ ਥਾਪੀ।
ਪੱਕਿਆਂ ਦੀ ਮਾਰ ਥਾਪੀ।
ਲੱਗ ਗਿਆ ਕੰਮ ਲਵੇ ਹੁਣ ਤਾਂ।
ਮਾਰ ਦਈਏ।
ਮਾਰ। ਫੜਾ ਇਹਨੂੰ।
ਪੁੱਛ ਲੈਂਦੇ।
ਉਹ ਯਾਰ ਲੈਣਗੇ ਉਹ ਬੰਦੇ। ਉਹ ਵੀਰੇ ਲਾਓ, ਲਾਓ ਕਰਾਂ।
ਆ ਫੜ।
ਫੜਾ।
ਚੱਲ ਰਾਮੂ।
ਫੜ ਜਾ।
ਥਾਪੀ ਮਾਰੂ ਹੁਣ ਮੈਂ।
ਥਾਪੀ ਗੱਲ ਪੱਕੀ ਦੇ ਮਾਰੀ, ਮੈਂ ਨਹੀਂ ਉੱਠਣੀ।
ਯਾਰ ਦੀਦੀ ਨੂੰ ਨਾ ਮੰਨੀ ਯਾਰ।
ਪੱਕਿਆਂ ਦੀ,
ਜੇ ਮਾਲ ਮੁੱਲ ਮਿਲੂਗਾ ਵੀਰੇ ਤਾਂ ਦਊਂਗਾ, ਸਿੱਧੀ ਗੱਲ ਹੈਗੀ।
7000 ਦੀ ਪਾ ਓਏ।
ਨਹੀਂ ਖਾਂਦੀ ਜੀ ਪਤਾ। 8000 ਦੀ ਦਊਂਗਾ ਜੇ ਲੈਣੇ, ਲੈ ਫੜਨੇ ਪੱਠ।
ਫਟ ਬਣਾ ਯਾਰ, ਹੁਣ ਕੱਟਣੇ ਪਈ ਯਾਰ।
ਰਹਿਣ ਦੇ, ਰਹਿਣ ਦੇ। ਰਾਮੂ। ਨਹੀਂ, ਨਹੀਂ ਮਹਾਰਾਜ, ਪੱਠ ਦੇਣ ਵਾਲੀ ਥੋੜਾ ਥੋੜਾ।
ਲੈ ਹੁਣ ਸਰਪੰਚ ਨੂੰ ਕੀ ਕਰਨਾ?
ਦੇਣ ਵਾਲੀ ਗੱਲ ਤੈਨੂੰ ਕਹਿਤੀ, ਹੁਣ ਜੇ ਤੈਨੂੰ ਦੇਣੀ ਹੈਗੀ।
ਹਲੇ ਹੁਣ ਇੰਨੇ ਪੈਸੇ।
ਹੁਣ ਤੂੰ ਕੀ
ਛੇਲੀ ਦਾ ਦੇ ਕਿੱਡੇ ਕੰਮ ਦੀ ਆ ਮਹਾਰਾਜ।
ਬਾਈ ਦਾ ਜਾ ਰਾਮੂ ਓਏ।
ਫੜ, ਫੜ ਕੋਈ।
8000 ਦੀ ਛੇਲੀ ਦੇਖੀ ਯਾਰ ਬਾਈ, ਲੈ ਵੀਡੀਓ ਦੇਖ ਲਓ ਯਾਰ ਛੇਲੀ ਹੈ।
ਚਿੱਟੇ ਰੰਗ ਦੀ।
ਮਾਰਨੀ ਫਿਰ ਤੂੰ ਸਾਨੂੰ ਮਾਰਨਾ ਹੈਗਾ। ਬੱਕਰੀ ਮਗਰੋਂ ਛੇਲੀ ਵੀ ਦਵਾਂ, ਛੇਲੀ ਦਾ ਦੇਖ ਕਿੱਡੇ ਕੰਮ ਦੀ ਆ ਬਈ। ਰਹਿਣ ਦੋ।
ਕਿਆ ਮਗਰ ਬੰਨੇ ਸਿੱਧੀ ਬੰਦੇ ਨਹੀਂ ਯਾਰ।
ਚਾਚੇ ਉਰੇ ਖੜ।
ਹਾਂ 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 ਹਾਂ।
ਤੂੰ ਪਰੋਂ ਨਾ ਭੱਜ। ਕਿੱਥੇ ਨੇ ਉਹ ਬੰਦੇ?
9000 ਮੰਗਿਆ ਸੀ ਵੀਰੇ ਯਾਰ, 8000 ਦੀ ਕਹਤੀ।
9000 ਮੰਗ ਕੇ 8 ਦੀ ਗਈ ਸੀ।
ਚੱਲ ਲਾਤਾ।
ਲਓ ਜੀ।
ਮਾਰੀਆਂ ਨਾ ਪਕਾਈਆਂ, ਚੱਲ।
ਲਓ ਜੀ।
7500।
ਆ ਜਾ।
ਮਾਰ ਉਰੇ ਖੜ ਕੇ।
ਇੱਕ ਹੋਰ ਮਾਰ ਚਾਚਾ ਦੇ।
ਵੱਜ ਗਈ ਥਾਪੀ। ਲਓ ਜੀ।
ਹੁਣ ਓਏ ਮੇਰੀ ਮੰਨੀ ਨਹੀਂ ਹੈਗੀ ਓਏ।
ਹੁਣ
ਨਹੀਂ।
ਤੇਰੀ ਮੰਨ ਕੇ ਦਿੱਤੀ ਆ।
ਤੇਰੀ ਮੰਨ ਕੇ ਦਿੱਤੀ ਆ।
ਕਰਕੇ ਨਾਲ ਦਬਾਇਆ ਕਰ ਸੌਦਾ।
ਉਹ ਫੜ ਜਾ।
ਉਹ ਤੇਰੀ ਮੰਨ ਕੇ
ਖਾਣੇ ਦੇ ਬਾਈ, ਗੱਲ ਸਾਰੀ ਛੱਡ ਕੇ ਤੁਰ ਜਾਂਦੇ। ਇਹ 500 ਰਹਿ ਕਿਤੇ ਹੋਰ ਨੇ 5000 ਨੇ ਪੱਠ ਲੈ ਜਾਣੀ ਸੀਗੀ।
ਆਜੋ ਬਾਈ, ਉਹਨਾਂ ਦੇ ਚਲੋ ਸਾਹਮਣੇ ਆਜੋ।
ਗੱਲ ਸਾਰੀ 500।
2-400 ਦੀ
ਗੱਲ ਯਾਰ ਐਂ ਛੱਡ ਕੇ ਯਾਰ ਇਹ ਲੰਘ ਜਾਂਦੇ, ਹੁਣ ਕੋਈ ਹੋਰ ਲੈ ਜਾਂਦਾ।
ਪੱਠ ਵੀ ਚੰਗੀ ਆ ਬਈ।
ਨਾ ਬੜ ਵਧੀਆ ਹੈ।
ਠੀਕ ਆ ਬਾਈ, ਮੁੱਲ ਮੰਗ ਯਾਰ, ਜਾਇਜ਼ ਹੀ ਕਹੀਂ। ਇਹਨਾਂ ਨੇ ਵਿਚਾਰਿਆਂ ਨੇ ਬੱਚਾ ਪਾਲਣਾ।
ਬਸ ਦੇਖ ਲੈ, ਫੋਨ ਨਾਲੇ ਫਲੀਆਂ ਨੇ। ਉਹ ਮੇਰੇ ਬੱਚਾ ਉਹ ਠੋਡਾ ਹੋ ਗਿਆ।
ਮੁੱਲ 12,000 ਮੰਗਦਾ।
ਗਲੀਆਂ ਮਾਰੇ ਨਾਲ ਬੱਚੇ ਵੀ ਇਹੀ ਦਿੰਦੇ।
ਭਾਈ ਮੇਮਣਾ ਨਹੀਂ ਦਿੰਦਾ ਕੋਈ ਬੌਲਿਓ। ਉਹ 10,000 ਮੇਮਨੇ ਤੇ ਲਾਇਆ, ਬੰਦਿਆਂ ਨੇ ਦਿੱਤਾ ਨਹੀਂ।
ਹੁਣ ਠੀਕ ਆ ਭਾਅ ਵੀ ਠੀਕ ਆ, ਤੇ 12,000 ਮੰਗਿਆ ਬਾਈ।
12,000 ਮੰਗ।
ਫਿਰ ਕੋਈ ਬਾਹਲਾ ਵੀ ਨੀ ਮੰਗਿਆ ਇਹਨੇ।
ਕੋਈ ਨਾ, ਆਪਾਂ ਦੇਖ ਲੈਂਦੇ ਹਾਂ, ਕੋਈ ਨਾ ਲੱਗੀ ਫਿਰ ਆਪਾਂ ਬਾਈ ਨਾਲ ਕਰ ਲਾਂਗੇ।
ਇਹਦਾ ਯਾਰ ਕੋਈ ਗੱਲ ਮੌਕੇ ਦੀ ਹੁੰਦੀ ਆ, ਇਹ ਕੀ ਪਤਾ ਇੱਥੇ ਖੜ ਗਿਆ, 20 ਬੰਦੇ ਖੜੇ ਨੇ। ਇਹਦਾ ਗਈ ਨੰਗਾ ਵੀ ਬੰਦਾ।
ਜਿਹੜੇ ਹਿਸਾਬ
ਲੈ ਹੁਣ ਬਸ ਪੱਤਾ।
ਘੱਟ ਦਵਾ ਦੇ ਸਰਪੰਚ 500 ਰੁਪਿਆ।
ਉਹ 5-400 ਵਾਲੀ ਗੱਲ ਨਹੀਂ, ਉਹ ਵੀ ਮੁੰਡਾ ਕਹਿੰਦਾ ਚੱਲ ਜਵਾਕ ਦੁੱਧ।
ਚਾਚਾ ਲੱਤ ਵੀ ਮਾਰਦੀ ਆ।
ਹੈ।
ਲੱਤ ਤਾਂ ਮੈਂ ਦੋਏ ਮਾਰਦੀ
ਆਹ ਦੇਖ, ਇਹ ਦੇਖ, ਕਿਉਂ ਦੇਖ।
ਨਹੀਂ ਲੱਤ ਇਹਦਾ ਤੂੰ ਝੂਠ ਮਾਰਦਾ ਯਾਰ।
ਦੱਸ।
ਤਾਂ ਚਾਰੇ ਮਾਰ।
ਓਏ ਹੁਣ ਐਂ ਤੂੰ ਕੱਟ ਨਾ
ਮਾਰਦੀ ਇਹ। ਲੱਤਾਂ ਨਹੀਂ ਮਾਰਦੀ।
ਧਾਰ ਵੀ ਬਰੀਕ ਆ ਚਾਚਾ।
ਪਰ ਲੋੜ ਆ ਬਰੀਕ ਦਾ ਇਹਦਾ ਵਧੀਆ।
ਦੱਸ।
ਦੁੱਧ ਵੀ ਚਿੱਟਾ ਹੈ।
ਹੁਣ ਤੂੰ ਐ ਇਕੱਠ ਕਰਕੇ ਨਾ ਤੇਰੀ ਬੱਕਰੀ ਵੇਚ ਰਿਹਾ ਹੁਣ।
ਮੈਂ ਵੇਚ ਦੋ ਫਿਰ ਜਾਇਜ਼ ਹਾਂ ਦੱਸੋ।
ਆਹ ਫੜੀ ਬਾਈ ਹੈ ਯਾਰ। ਇਹਦਾ ਉਹ ਕਰਦਾ 8.5 ਦੀ ਬੱਕਰੀ ਪਾ ਯਾਰ।
ਤੇ 9000 ਦੀ ਬੱਕਰੀ ਦਵਾਂਗੇ।
ਉਹ ਤਾਂ ਨਾ
ਖੜ ਜਾ, ਖੜ ਜਾ, ਖੜ ਜਾ, ਆ ਫੜ।
ਕਰਦੇ ਚਾਚੇ ਥਾਪੀ
ਲਿਖਾਈ ਇਹਦੀ ਤੇਰੀ ਆ ਯਾਰ।
ਚੱਲ 9000 ਦੀ ਹੋ ਗਈ।
ਆ ਲੈ।
ਬਸ ਬਹੁਤ ਪਿਆ
ਪੱਟ ਪੱਟ।
ਫੇ ਚਾਚੇ ਨੂੰ ਚੱਕੀ ਫਿਰੀ ਜਾਈ।
ਐਂ ਮੈਂ ਹੈਗਾ।
ਇੱਕ ਮਿੰਟ ਚ ਨਿਮੇੜਤਾ।
ਲਓ ਜੀ, ਆ ਨਿਬੇੜਦਾ ਹੁੰਦਾ ਬੱਕਰੀ।
ਚਾਚਾ ਓਕੇ, ਤੇਰੀ ਗਰੰਟੀ ਆ।
ਮੈਂ ਜਮਾ ਨਾ ਮੇਰੇ ਕੋਲ ਮੰਨੀ ਬੱਕਰੀ ਇਹਨੂੰ ਦੇਖੀ ਬੱਕਰੀ ਮੈਂ ਚੱਕ ਕਰ ਉਹ ਚੱਕ ਨਹੀਂ।
ਤੈਨੂੰ ਚੱਕ ਲਾਂ। ਮੈਂ ਧਨੌਲੇ ਤੋਂ ਆ ਕੇ ਤੈਨੂੰ ਚੱਕ ਲੈਣਾ। ਬਸ ਠੀਕ।
ਉਹ ਬਾਈ ਕੁਛ ਨਹੀਂ ਹੈਗਾ, ਕੱਲੀ 9000 ਦੀ ਵੀਰੇ ਕੌਣ ਦੇ ਦੂ ਮੇਮਨੇ ਵਾਲੀ ਬੱਕਰੀ?
ਮੇਮਣੇ ਨਾਲ ਨੇ।
ਮੇਲ ਕੱਲੀ ਐ।
ਹੋ ਗਈ ਮੇਰੀ।
ਉਹ ਬਾਈ ਕੋਈ ਮਾੜਾ ਨਹੀਂ, ਜੇ ਇੱਕ ਇੱਕ ਕਿਲੋ ਦੁੱਧ ਦੇਵੇ ਤਾਂ ਵੀ ਇਹ ਫਾਇਦੇ ਚ ਆ।
ਓਏ 3 ਕਿਲੋ ਕਰਨਾ ਬਾਈ ਯਾਰ।
9000 ਦਾ ਵੀਰੇ।
ਇਹ ਝੂਠ ਨਹੀਂ ਮਾਰਦਾ ਵਿਚਾਰਾ।
ਹੋਈ ਸਿੱਧੇ ਆਪਣੀ ਇੱਥੇ।
ਯਾਰ ਹਰ ਮੰਡੀ ਦਾ
ਹੁਣ ਤੂੰ ਲੈਣੀ ਐ ਇਹ?
ਵਾਲੀ ਆ।
ਹਾਂ, ਤੂੰ ਲੈਣੀ ਐ?
ਵਿਕਣਗੇ ਤਾਂ।
ਇੱਥੇ ਚੱਕ ਨਾ ਫੇਰ ਨਾ।
ਹਾਂ।
ਵਿਕਣਗੇ ਤਾਂ ਹੀ ਆ।
ਵਿੱਚ ਹੀ ਬੋਕ ਜਾ ਕਰ ਤੂੰ।
ਚਲ ਆ ਬਾਈ ਨੂੰ ਦੋ ਪਹਿਲਾਂ ਪੈਸੇ ਤੁਸੀਂ ਯਾਰ, ਛੱਡੋ ਫਿਰ ਗੱਲ।
ਹਾਂਜੀ ਸਰਪੰਚ ਸਾਹਿਬ। ਹੋ ਗਿਆ ਸੌਦਾ?
ਹਾਂਜੀ ਵੀਰੇ। ਹਾਂ ਜੀ ਹਾਂ।
ਕਿੰਨੇ ਚ ਹੋ ਗਿਆ ਜੀ?
9000 ਦਾ ਹੋਇਆ ਬਾਈ।
9000 ਦਾ ਜੀ।
ਚੰਗੀ ਆ ਬਾਈ।
ਕਿਰਾਇਆ ਜਾ ਕੇ ਤੂੰ।
ਲੈ ਵੀ ਆਹ ਦੋ ਬੱਕਰੀਆਂ ਨੇਗੀਆਂ ਤੇ ਦੇਖੋ ਜੀ, ਆਹ ਦੋ ਬੱਕਰੀਆਂ
ਲੈਣ ਤਾਂ ਹੀ ਕਿਹੜਾ ਨੇ।
ਕਿੰਨੇ ਚ ਹੋ ਗਿਆ ਚਾਹੇ?
ਇਹ 13,000 13.5 ਚ।
13.5 ਚ।
13,500।
ਤੇਰੀ ਮਨ ਲਿਖਾਈ ਤੂੰ 500 ਲਿਖਾਈ ਦਾ ਗਿਆ।
ਵਾਹ ਵਾਹ ਵਾਹ।
13.5।
ਤੇਰੀ ਮੰਨ।
ਤੇਰਾ 200 ਬਸ ਤੇਰਾ ਵੀ।
13, 13.5 ਦੇ ਹੋ ਗਿਆ ਲਿਖਾਈ ਤੁਹਾਡੀ।
13.5 ਦੇ ਦੇ ਵੀਰੇ, ਲਿਖਾਈ ਮੈਂ ਆਪੇ ਕਰਾ ਲੂੰਗਾ।
ਬਾਈ 13.5 ਦੇ ਦੇ, ਲਿਖਾਈ ਵੀ ਹੈ।
ਆਹ ਬਾਈਆਂ ਨੇ ਖਰੀਦ ਲਿਆ ਬੱਕਰੀਆਂ। ਕਿਹੜਾ ਪਿੰਡ ਆ ਭਰਾ ਦਾ?
ਚਾਚੇ ਨੂੰ ਫੜਾ।
12, 13, 13.5।
ਲਓ ਜੀ, 13.5 ਹੋ ਗਿਆ, ਲਿਖਾਈ ਤੁਹਾਡੀ ਹੈ ਨਾ ਜੀ?
ਲਿਖਾਈ ਆਪੇ ਕਰੂ ਇਹ।
ਲਿਖਾਈ ਆਪ ਹੀ ਕਰਾਊਗਾ ਜੀ।
ਹੁਣ ਗਾਹਕ ਦੀ ਜੇਬ 'ਚ ਪੈਸੇ ਕੱਢਣੇ ਬਹੁਤ ਔਖੇ ਨੇ।
ਲੈ ਵੀ ਚਾਚਾ, ਹੁਣ ਕਿਹੜੇ ਕਰਾਤਾ?
ਚਾਚਾ ਪਾਲੀ ਪਾਲੀ ਹੋ ਗਈ ਬਾਈ, ਪਾਲੀ ਪਾਲੀ ਜੱਫੀ ਪਾ ਚਾਚੇ ਦੀ।
ਲੈ ਵੀ ਕਹਿੰਦੇ ਨੇ ਹੁੰਦੇ, ਕਹਿੰਦੇ ਮੁੜਕੜ ਖੋਤੀ ਬੋਹੜ ਥੱਲੇ ਹੈ।
ਥੱਲੇ। ਲਓ ਜੀ।
ਤੇ ਆਹੀ ਬੱਕਰੀ ਹੈ ਨਾ ਜੀ ਜਿਹੜੀ, ਇਹਦਾ ਤੀਜੀ ਵਾਰ ਸੌਦਾ ਹੋਣ ਲੱਗਿਆ ਸਹੌਲੀ ਮੰਡੀ ਦੇ ਵਿੱਚ।
ਵੱਧ ਚ ਵਿਕੀ ਆਈ ਇਹ।
ਦਿਖਾਉਂਦੇ ਆ ਤੁਹਾਨੂੰ ਬੱਕਰੀ।
ਤਿੰਨ ਵਾਰ ਬੱਕਰੀ ਵਿਕੀ ਇਹ।
ਆਹ ਬੱਕਰੀ ਆ ਕਰਮ ਵਾਲੀ ਸਹੌਲੀ ਬੱਕਰਾ ਮੰਡੀ ਦੇ ਵਿੱਚ ਹੈ ਨਾ।
ਹੁਣ ਕਹਾਂ ਵਿਕੂ ਇਹ?
ਹੁਣ ਹਾਂ, ਤੂੰ ਕਿਹਾ ਦੀ ਚਾਚਾ ਉਦੋਂ ਵੀ ਹਨਾ, ਕਹਿੰਦਾ ਹਲੇ ਵੀ ਗਾਹਾਂ ਵੀ।
ਹਜੇ ਕਹਾਂ ਵਿਕੂ ਹੋਰ ਵੀ।
ਆਪਾਂ ਪਹਿਲਾਂ
ਹੈਗੀ ਇਹ ਦੀਆਂ ਹੈ ਵੀ ਦੋ ਵਾਰਾਂ ਦੀਆਂ ਹੈਗੀ ਇਹਦੀ।
ਪਹਿਲਾਂ ਆਪਾਂ 9.5 ਦਾ ਕਰਾਇਆ ਸੀ ਇਹਦਾ ਸੌਦਾ।
9 ਦਾ।
9 ਦਾ।
9 ਦਾ।
10 ਦੀ ਮੈਂ ਲਈ।
10 ਦੀ ਬਾਈ ਨੇ ਲੈ ਲਈ, ਹੁਣ ਬਾਈ ਨੇ ਇਹਨੇ ਖਰੀਦ ਲਈ ਹੈ ਨਾ?
12 ਦੀ।
ਇਹਨਾਂ ਨੇ ਖਰੀਦ ਲਈ 12 ਦੇ। ਕਿਹੜਾ ਪਿੰਡ ਆ ਭਰਾ ਦਾ?
ਮੈਂ ਮੰਡੀ ਗੋਬਿੰਦਗੜ੍ਹ ਲਾਡਪੁਰ ਤੋਂ ਪਿੰਡ।
ਅੱਛਾ, ਤੇ ਦੇਖੋ ਆਹ ਬੱਕਰੀ ਲੈ ਲਈ, ਖੁਸ਼ ਆ ਬਾਈ?
ਆ ਜੀ ਲਗਾ, ਹਾਂ ਖੁਸ਼ ਆ ਵੀ।
ਲਓ ਜੀ ਲੈ। ਦੋਸਤੋ, ਆਹ ਦੋ ਬੱਕਰੀਆਂ ਦਾ ਸੌਦਾ ਹੋਣ ਲੱਗਿਆ ਸਹੌਲੀ ਬੱਕਰਾ ਮੰਡੀ ਦੇ ਵਿੱਚ।
ਉਰੇ ਆਰਾਮ ਨੂੰ ਦੂਰ ਨਾ
ਰਾਮੂ ਦੇ ਖਾੜੇ ਵਿੱਚ ਖੜੇ ਆ, ਨਾਭੇ ਵਾਲਾ ਬਾਈ ਖਰੀਦ ਰਿਹਾ। ਉਹ ਬੱਕਰਾ ਖੜਾ ਜਿਹੜਾ, ਉਹਦੇ ਨਾਲ ਤਬਾਦਲਾ ਹੋਣਾ। ਦੇਖਦੇ ਆ ਹੁਣ ਕਿਵੇਂ ਹੁੰਦਾ ਸੌਦਾ, ਕੀ ਕਰਦਾ ਸਦੀਕ, ਕਿਵੇਂ ਪਾਉਂਦਾ ਪੜਾਕੇ।
ਦਲਾਲੀ ਮੈਂ ਇੱਕੋ ਹੀ ਦਊਂਗਾ। ਹਾਂ ਹਾਂ, ਦਲਾਲੀ ਦਿੰਦਾ।
ਚਲ ਆ ਨਾ ਵੀ ਚੱਲ ਕੋਈ।
ਹਾਂ, ਦਲਾਲੀ ਉਰੇ ਦਾ ਦਊਂਗਾ ਮੈਂ, ਕਿਤੇ ਕਹੇ ਵੀ ਦਊਂ ਦੀ
ਰਾਮੂ। ਮੈਂ ਇੱਕ ਦੀ ਦੇਣੇ ਨਾ।
ਹਾਂ, ਇੱਕ ਦੀ ਦਊਂਗਾ।
ਉਹ ਛੱਡੀ ਬੋਕ ਦੇ ਛੱਡੀ ਦੇ।
ਬੋਕ ਦੇ ਦੂੰ ਨਾਲ। ਉਹਦਾ ਪਿੱਛੇ ਹੀ ਆ ਗਿਆ ਸਾਰਾ ਕੁਝ।
ਸਾਰਾ ਕੁਝ ਆ ਗਿਆ ਯਾਰ।
ਚਾਹੀਦਾ ਕੋਈ ਚੱਕਰ ਨਾ ਮਨ ਹਜੇ ਲੱਗ ਜਾਂਦਾ ਯਾਰ, ਬਾਅਦ ਚ ਗੱਲ ਕਰਾਂਗੇ। ਲੈ ਜੀ। ਤੈਨੂੰ ਬਸ ਯਾਰ।
ਬਣਨੀ ਨਹੀਂ ਗੱਲ।
ਹੋਰ ਤੇ ਤੈਨੂੰ ਗੱਲ ਹੁਣ ਗੱਲ।
ਓਏ ਅਗਲੇ ਨੇ ਪੱਠ ਵੀ ਛਾਂਟ ਕੇ ਭਾਈ ਯਾਰ ਕਮਾਲ ਕਰਦੇ ਆ। ਦੇਖੀ ਤੇ ਐਵੇਂ ਹੀ ਕੱਢ ਲਈ। ਲੈ ਕੱਲੀ 25-26 ਹਜ਼ਾਰ ਦੀ ਪੱਠ ਲੈ ਕੱਢ ਲਈ ਯਾਰ।
ਠੀਕ ਆ, ਨਬੇੜ ਕਸਰਾ ਕਰ ਕਾਲੇ।
ਲੈ ਲੈ ਬਲੈਰੀ ਦਿਖਾਈ ਵੀਰੇ ਮਾੜਾ ਵੀਡੀਓ ਵਿੱਚ ਯਾਰ ਪੱਠ।
ਓਏ 7000 ਹੋ ਗਿਆ, 7000 ਕੇ ਫੜ।
ਆ ਦਿਖਾਈ ਯਾਰ ਮਾੜਾ। ਨਹੀਂ ਖਾਂਦੀ ਪਰ।
ਹੋਰ ਫਿਰ?
20,000 ਦੇ ਨਾਲ ਦੇ
8000 ਦੀ ਦੇ।
ਚਾਚਾ ਵੀ ਵਧੀ ਜਾਂਦਾ।
ਫੜ ਜਾ ਹੁਣ, ਚੱਕਰ ਬੰਦ ਵੱਧ ਗਏ ਹੁਣ। ਉਹ ਫੜ।
ਓ ਯਾਰ ਕਾਹਨੂੰ ਯਾਰ ਚਾਚਾ ਐਵੇਂ ਕੱਚੀਆਂ।
ਉਹ ਫੜ, 9000 ਦੀ ਦੇ, ਹੋ ਗਈ ਯਾਰ।
ਨਹੀਂ ਖਾਂਦੀ ਪਰ।
ਉਹ ਹੋਰ ਫਿਰ ਕਿਵੇਂ ਕਹਿੰਦਾ ਹੁਣ ਤੂੰ?
ਨਾ ਨਾ ਚਾਚਾ।
ਐਡਾ ਬੱਕਰਾ ਕਿਤੇ 50,000 ਦਾ ਵਿਕ ਜੂ ਯਾਰ, 40,000 ਦਾ ਇੱਕ ਇੰਨੇ ਕਨੇ ਦਾ ਕੰਨ ਆ, ਉਹ ਬਰੀਡਰ ਹੈਗਾ।
ਉਹ ਕੁਛ ਕਹਿੰਦਾ ਹੁਣ ਯਾਰ।
20,000 ਦੇ ਨਾਲ ਕਹਿੰਦਾ।
20 ਨਹੀਂ ਆ ਫੜ, ਤੈਨੂੰ 9 ਲਾਤੀ ਆ ਫੜ।
ਬਣਨੀ ਨਹੀਂ ਗੱਲ ਇਹ 10
ਫੜ ਲੈ ਯਾਰ, ਬਣੂਗਾ ਨਹੀਂ ਯਾਰ, ਬਣਦੀ ਕੋਈ ਨਹੀਂ। 10,000 ਦੇ ਨਾਲ।
ਨਹੀਂ ਖਾਂਦਾ ਨਾਲ ਰਹਿਣ ਦੋ।
ਰਹਿਣ ਦੋ।
6 ਤੋਂ 6 5 ਵੱਧ ਕੇ ਕਹਿੰਦਾ ਮਾਂ।
ਕੋਈ ਗੱਲ ਨਹੀਂ ਬਾਈ, ਐਂ ਤਾਂ ਚਾਹੇ 5 ਤੋਂ 2000 ਲਾ ਕੇ ਤੂੰ ਵਧੀ ਜਾ, ਐਵੇਂ ਵਧਣ ਦਾ ਕੀ ਹੈਗਾ?
ਚਾਚੇ ਨੇ 25 ਕਹਿੰਦਾ।
ਵੀ ਐ ਵਧਣ ਦੀ ਗੱਲ ਥੋੜਾ, ਪੱਠ ਵੀ ਦੇਖ ਲੈ ਕਿਹੋ ਜਿਹੀ ਕੱਢ ਲਈ ਯਾਰ।
ਉਹ ਯਾਰ ਮੈਨੂੰ ਗੱਲ ਕੋਈ ਰਾਹ ਪਾ ਯਾਰ ਹੁਣ ਮੈਂ 10,000 ਰੁਪਏ ਲੱਗ ਗਿਆ ਹੁਣ ਯਾਰ।
ਇੱਕ ਰਾਹ ਪਾ ਦੇ।
ਰਾਏ
ਵਾਰੀ ਦਿਖਾ ਦਈਏ ਹਨਾ, ਆ ਬੱਕਰਾ ਹੈਗਾ ਜਿਹੜਾ, ਆ ਬੱਕਰਾ ਨਾਲ ਦਿੰਦੇ ਨੇ ਬਾਈ,
ਆ ਫੜ, ਆ ਫੜ, ਫੜ 12,000 ਬੱਕਰੀ ਹੋਊਗੀ ਯਾਰ।
ਇੱਕੋ ਗੱਲ ਦੱਸੂਗਾ, ਲਿਆਣੇ ਲੈ ਜਾਣ ਤੇਰੀ ਮਰਜ਼ੀ, ਰੁਪਏ 16,000 ਦਊਂਗਾ ਜਦੋਂ 12 ਖਾਂਦੇ ਆ ਦੇ ਦੇ,
ਤੇ ਆਹਾ ਦੋ ਪੱਠਾਂ ਨੇ।
ਮੈਂ ਹੁਣ ਤਾਂ ਹੋਇਆ ਹੋ ਗਿਆ ਸੌਦਾ।
ਨਹੀਂ ਤਾਂ ਤੇਰੀ ਮਰਜ਼ੀ, ਠੀਕ ਹੈ।
ਨਹੀਂ ਨਹੀਂ, 16000 ਦੀ ਯਾਰ, ਕਮਾਲ ਦੀ ਗੱਲ ਆ।
16,000 ਰੁਪਏ ਮੰਗਿਆ ਰਾਮੂ ਨੇ।
ਉਹ ਖੜ ਯਾਰ, ਨਹੀਂ ਦਿੰਦਾ, 16 ਨਹੀਂ ਲੈਣ ਦਿੰਦੇ, ਤੂੰ ਡਰਦਾ ਕਿਉਂ ਮੇਰੇ ਹੁੰਦੇ?
ਲੈ ਮਾਰੀ ਨਿਗਾਹ ਯਾਰ ਇੱਧਰ ਬੱਕਰੀ ਨੂੰ ਲੈ ਯਾਰ।
ਆ ਫੜ ਓਏ, ਆ ਫੜ ਯਾਰ, 13,000 ਦੇ ਯਾਰ।
ਨਾ
ਲੈ ਸਾਡੇ ਕਰਾਈ ਹੁਣ ਦੇਣਾ ਨਹੀਂ ਨਾ ਸੀ ਯਾਰ।
ਵੀਰੇ, ਉਰੇ ਆ, ਉਰੇ ਆ।
ਆ ਫੜ ਯਾਰ, ਆ ਫੜ ਯਾਰ, ਹੋ ਗਈ।
ਰਹਿਣ ਦੇ, ਬਣਦੀ ਨਹੀਂ ਗੱਲ ਬਾਈ, 16,000 ਤੈਨੂੰ ਕਹਤਾ ਗੱਲ।
ਆ ਫੜ ਤੇ 14,000 ਦੇ ਹੋ ਗਈ ਯਾਰ। ਆ ਰੱਖ ਇਧਰ।
ਖੜ ਜਾ, ਖੜ ਜਾ ਇੱਕ ਮਿੰਟ,
ਹੋ ਗਿਆ ਹੁੰਦਾ ਬੱਕਰੀਆਂ।
ਖੜ ਜਾ ਇੱਕ ਮਿੰਟ,
ਨਾ ਨਾ, ਹੋ ਗਿਆ ਹੁੰਦਾ ਬਾਈ, ਲੈ ਚਲੀ ਨਾ ਬੇਇੱਜ਼ਤੀ ਹੋ ਗਈ ਭੈਣ ਚੋਦ ਦੀ, ਬੇਇੱਜ਼ਤੀ ਵੱਡੀ ਐ।
ਖੜ ਜਾ। ਉਹ ਭਾਈ ਨੂੰ ਨਾਲ ਉਰੇ ਇੱਧਰ ਉਰੇ ਆ।
ਫੜ ਦੋਨੇ ਬੱਕਰੀਆਂ।
ਬੇਇੱਜ਼ਤੀ ਵਾਲੀ ਗੱਲ ਨਹੀਂ, 10,000 ਇਕੱਠਾ ਵਧਾਤਾ।
ਆ ਦੋ ਪੱਠਾਂ ਨੇ।
ਨਹੀਂ ਨਹੀਂ, ਬੱਕਰੇ ਕਰੀ ਵੀ ਜਾਗਾ।
ਉਹ ਕੀ ਬੱਕਰੇ ਦੇ ਨਾਲ 14,000 ਰੁਪਿਆ ਦੁੱਧ ਦਿੰਦੀਆਂ ਨੇ ਜਾਦੇ ਆ।
14,000 ਨਾਲ ਦੋ ਪੱਠਾਂ।
ਹਾਂ
ਹਾਂ, ਦੋਨੇ ਬੱਕਰੀਆਂ
ਦੋ ਪੱਠਾਂ
ਹਾਂ, ਮਾੜੇ ਨਹੀਂ ਹੈਗੇ, ਮੈਂ ਕੋਈ ਆਏ ਮੰਡੀ ਆਉਣਾ ਮੈਂ।
ਨਾ, ਮੈਂ ਤਾਂ 10 11 ਤੋਂ ਦਿੱਤਾ, ਵਧਾਤਾ ਹੁਣ।
ਉਹ ਬਸ ਹੁੰਦਾ ਜਿਹੜਾ ਫੜ ਯਾਰ, ਜਿਹੜੀ ਗੱਲ ਹੋ ਗਈ ਤਾਂ ਹੋ ਗਈ ਯਾਰ, ਉਹਦੇ ਪੈਸੇ ਦੇ।
ਐ ਨਾ ਕਰ, ਐ ਨਾ ਕਰ, ਜਾਦੇ ਆ, ਜਾਦੇ ਆ।
ਉਹ 2 ਮਿੰਟ।
12 ਤੂੰ 11 12 6 ਤੋਂ
ਜੇ ਨਹੀਂ ਯਾਰ 12 ਖਾਂਦੇ ਕੋਈ ਗੱਲ ਨਹੀਂ, ਲੈ ਜਾ ਲੈ ਫੜ ਯਾਰ।
ਉਹ ਫੜ ਜਾ, ਕੋਈ ਉਹ ਕਰ ਲੈ ਯਾਰ।
ਐਵੇਂ ਯਾਰ ਚੀਜ਼ ਹੈ ਕਿ ਨਹੀਂ ਬਾਈ? ਬੱਕਰੀਆਂ ਵੀ ਦੋ ਨੇ ਯਾਰ ਬਾਈ ਯਾਰ, ਹੈ ਕਿ ਨਹੀਂ?
ਬੱਕਰੀਆਂ ਦੋ ਨੇ, 14,000 ਨਾਲ ਦਿੰਦਾ।
ਹਾਂ,
ਬੱਕਰਾ ਵੀ ਹੈ। ਉਹ 14,000 ਤਾਂ ਮੰਨ ਰਿਹਾ, ਤੂੰ ਟੱਟੂ ਦਾ ਬੰਦਾ ਵਾ।
14 14 ਹੋ।
ਹਾਂ,
ਮੈਂ 15 ਹੀ ਕਹਿ ਰਿਹਾ।
14,000 ਮੰਗ ਰਿਹਾ ਹੈ।
ਨਾਲ ਇਹ ਨਹੀਂ, ਮੈਂ ਕਹਿੰਦੇ
ਹਾਂ ਲੈ
ਹੋਰ ਤੂੰ ਕਿਹੜਾ
ਨਾਲ ਦੇ ਰਿਹਾ।
ਤੂੰ
ਨਾਲ ਬੱਕਰੇ ਨਾਲ ਹੈ?
ਇਹਦੇ ਬੱਕਰੇ ਦੇ ਹੈ। ਆਹੋ।
ਉਹ 14 ਨਾਲ ਮੰਗ ਰਿਹਾ, ਸਮਝਦਾ ਨਹੀਂ ਕਰਦਾ ਨੀਗਾ।
ਹਾਂ ਹਾਂ,
ਮੈਂ ਤਾਂ 6000 ਦਿੰਦਾ।
ਥੋੜਾ ਥੋੜਾ ਇੱਕ ਬੱਕਰਾ ਹੈ, ਦੋ ਬੱਕਰੇ ਦੁੱਧ ਵਾਲੀਆਂ ਨੇ ਯਾਰ।
ਚੱਲ ਕੱਲੀ ਬੱਕਰੀ ਦਾ ਬੋਲ ਇਹਦਾ ਯਾਰ, ਕੱਲੀ ਬੱਕਰੀ ਦਾ ਬੋਲ।
ਐ ਇੱਕ ਸੌਦਾ ਹੋ ਯਾਰ, ਹੁਣ ਬਣਿਆ ਬਣਾਇਆ ਕੰਮ ਖਰਾਬ ਹੋ ਗਿਆ ਯਾਰ।
ਆਹ ਬੱਕਰੀ ਦਾ ਬੋਲ ਕੱਲੀ ਦਾ
ਕੱਲੀ ਬੱਕਰੀ 23,000 ਦੇ ਦੀ, 23,000 ਦੇ ਦੇ।
ਹੈ 23। ਉਹਦਾ ਕਿੰਨਾ?
ਕਿਹੜੀ ਦਾ?
ਉਹਦਾ
ਉਹਦਾ 20,000 ਦੇ ਦੀ,
ਉਹ ਯਾਰ ਸੌਦਾ ਆ
ਹੈ
ਉਹਦਾ 20,000 ਦੇ
ਸੌਦਾ ਹੁਣ ਹੋਇਆ
ਆਹ ਹੋਇਆ
ਦੀ।
ਪਿਆ ਜੀ।
ਉਹਦਾ 20,000,
ਹੋਇਆ ਪਿਆ
ਹਾਂ ਹਾਂ ਹਾਂ,
ਤੇਰਾ 23,000, 43,000 ਰੁਪਇਆ ਹੋ ਗਿਆ। ਫਿਰ ਬੱਕਰੇ ਨਾਲ 14 ਤੈਨੂੰ ਮੈਂ ਦੇ ਰਿਹਾ, ਬੱਕਰਾ ਵੇਚ 43,000 ਦੇ ਦਿੰਦੇ ਨੂੰ।
ਕਿਵੇਂ
ਬੱਕਰਾ ਵੇਚ ਕੇ ਤੈਨੂੰ 40,000 ਦੇ ਦਿੰਦੇ ਉਹਨਾਂ ਦਾ।
ਬੱਕਰਾ ਵੇਚ ਦੂੰਗਾ।
ਬੱਕਰਾ ਵੇਚ ਦਿੰਦੇ 40,000 ਦੋਨਾਂ ਨੂੰ ਦੇ ਦਿੰਦੇ, ਮਿੱਤਰਾ ਹੀ ਹੈ ਸਾਡਾ 30 ਦਾ।
ਨਿਤਰੀਆਂ ਉਹ ਲੈ ਲਓ ਤੁਸੀਂ, ਕੋਈ ਗੱਲ ਨਹੀਂ, ਸਾਈ ਦੇ ਦੋ।
ਆਹੋ
ਹਾਂ,
40 ਚ ਦੋਨੇ ਬੱਕਰੀ 40 ਦੀਆਂ ਹੋ ਗਈਆਂ, 40 ਦੀਆਂ ਹੋ ਗਈਆਂ ਦੋਨੇ।
ਹੈ ਹਾਂ, ਬੱਕਰਾ ਵੇਚ ਕੇ 40 ਦੀਆਂ ਹੋ ਗਈਆਂ ਸਾਡੀਆਂ।
ਇਹਨੂੰ ਸਹੀ ਫੜਾ ਪਿਆ ਯਾਰ ਨੂੰ।
ਅੱਜ ਨਹੀਂ ਸਾਈ ਬਣਾਉਂਦਾ ਜੀ, ਬੱਕਰਾ ਵੇਚ ਤੂੰ ਤਾਂ ਫੇੜੂੰਗਾ।
ਪਹਿਲਾਂ ਬੱਕਰਾ ਵੇਚਣ ਦੇ।
ਫਿਰ ਐ ਕਿਵੇਂ ਬੱਕਰਾ
ਸਾਈ ਦਾ ਫੜਾ ਦੋ।
ਸਾਈ ਦਾ ਫੜਾਣੀ ਤੂੰ।
ਸਾਡੇ ਬੱਕਰਾ ਵੇਚੇ ਨਾਲ ਲੈ ਕੇ ਯਾਰ।
ਹਾਂ, ਸਾਈ ਦਾ ਫੜਾ ਦੋ, ਹੈ ਕਿ ਨਹੀਂ ਬਾਈ?
ਇਹ ਗੱਲ ਕੀ ਹੋ ਗਈ? ਨਾ ਨਾ ਨਾ, ਝੂਠ ਆ ਗੱਲ ਇਹ।
ਹਾਂ
ਬੱਕਰਾ ਵੇਚ
ਸਹੀ ਫੜਾ ਇਹਨੂੰ, ਬੱਕਰੇ ਹੱਥ ਨੇ ਫੜ ਲਈ।
ਹਾਂ
ਉਹ ਯਾਰ ਤੁਹਾਡਾ ਸੌਦਾ ਹੁਣ ਹੋਇਆ ਪਿਆ, ਤੁਸੀਂ ਕਿਉਂ
ਉਹ 14 ਵਧਾਤਾ ਸਾਲਾ, ਤੇ 5 ਤੋਂ ਕਿੱਥੇ ਕਿੱਥੇ ਲੈ ਗਿਆ ਸੀ ਦੱਸ।
ਉਹ ਯਾਰ ਉਹ ਨਹੀਂ ਆ ਭਾਈ।
ਬਾਈ, ਵੇਚਣੀ ਨਹੀਂ, ਰਹਿਣ ਦੇ, ਛੱਡ ਕਾਹਨੂੰ ਐਵੇਂ ਗਾਹਕ ਖਰਾਬ ਕਰਨਾ ਮੇਰਾ, ਵੇਚਣੀ ਨਹੀਂ ਮੇਰਾ ਵੀਰ, ਜਾਂ ਹੋਰ ਕਿਤੋਂ ਲੈ ਲੈ।
ਉਹ ਬੱਕਰੀਆਂ ਵੀ ਦੋ ਨੇ।
ਠੀਕ ਨਹੀਂ ਬਾਈ?
ਮੈਂ 10 ਦੂਸ ਤੇ ਤੇਰੇ ਬੱਕਰੇ ਆ ਲੈ ਖੜ ਜਾ।
ਉਹ ਰਹਿਣ ਦੇ, ਰਹਿਣ ਦੇ, ਤੈਨੂੰ ਦੋ ਬੱਕਰੀਆਂ ਕਿਹੜਾ ਤੈਨੂੰ ਦੇਣ ਲੱਗ ਰਿਹਾ ਹੈਗਾ?
10 ਕਿੱਥੇ ਖੁੱਲੂ ਯਾਰ ਯਾਰ। ਹਟ ਜਾ, ਦੋ ਬੱਕਰੇ ਤੈਨੂੰ ਕਿਹੜਾ ਅਜਾ ਕਿ ਕਿੰਨਾ
ਲੈ ਕਾਟੂਆਂ ਦਾ ਮੁੱਲ ਵਾਲਾ 15,000 ਵਾਲਾ ਜੋੜ ਲਾ ਕੇ ਲਾਊਗਾ, ਲੈ ਗੱਲ ਕਰ।
14,000 ਦਾ ਵੀਰੇ ਨਾਲ 43,000 ਦਾ ਸੌਦਾ ਬਣਦਾ। ਬੱਕਰਾ ਕਿੰਨੇ ਦਾ ਚਲਾ ਗਿਆ?
ਕਿੰਨਾ ਮਰਜ਼ੀ ਲੱਗ ਗਿਆ ਮੈਨੂੰ।
30,000 ਦਾ ਵਿਕਦਾ ਉਸ ਹਿਸਾਬ ਨਾਲ ਤੇਰਾ।
ਹੈ?
ਉਸ ਹਿਸਾਬ ਨਾਲ ਤੇਰਾ 30,000 ਦਾ ਵਿਕਦਾ।
ਆਪੇ 30 ਤੇ ਫਿਰ 40 ਰਹਿ ਗਈਆਂ, 10 ਫੜ।
ਹਾਂ।
10 ਫੜ।
ਠੀਕ ਆ ਨਾ?
30 ਦਾ ਬੱਕਰਾ ਰਹਿ ਗਿਆ, 10 ਫੜ ਨਾਲ 40 ਦਿੰਦਾ ਮੈਂ।
30,000 ਦਾ ਵਿਕਦਾ ਜੇ 14 ਕਰਦਾ ਉਹਦੇ ਨਾਲ।
10 ਫੜ। 30 ਦਾ ਬੱਕਰਾ ਕਹਤਾ, 30 ਦਾ ਬੱਕਰਾ ਕਹਤਾ।
ਬਾਬਾ।
30 ਦਾ ਬੱਕਰਾ ਲਾਤਾ ਤੈਨੇ।
ਯਾਰ, ਉਹ ਹਿਸਾਬ ਨਾਲ ਤੇਰਾ ਉਹਨੇ ਦੀ ਵਿਕਦਾਗਾ।
30 ਦਾ ਬੱਕਰਾ ਲਾਤਾ।
30 ਕਹੀ ਜਾਂਦਾ।
ਮੈਂ 10 ਦਿਨਾਂ ਨਾਲ, ਲੈ ਫੜਾ ਬੱਕਰੀ ਦਾ ਰੱਸਾ।
ਠੀਕ ਹੈ ਨਾ? 14,000 ਰੁਪਏ ਨਾਲ ਕਰਕੇ ਵੀਡੀਓ ਦੇ ਵਿੱਚ ਸੌਦਾ।
ਕਿਹੜੀ ਵੀਡੀਓ ਦੇ ਵਿੱਚ? ਵੀਡੀਓ ਮੈਂ ਬਣਾਈ ਨਹੀਂ 14, ਤੂੰ ਦੱਸ।
ਉਹ ਇਹਨਾਂ ਨਾਲ ਚੱਲੀ ਜਾਂਦਾ।
ਬਾਈ ਵੇਚਣੀਆਂ ਨਹੀਂ, ਰਹਿਣ ਦੇ। ਬਸ ਖਾਨ ਸਾਹਿਬ ਇੱਕ ਤਾਂ ਉਹ ਬੱਕਰੀ ਦੇਤੀ ਕਾਲੀ ਕੋ ਡੱਬੀ ਦੇ।
ਉਹ ਤੂੰ
ਵੈਸੇ ਸੌਦਾ ਬਣ ਜਾਂਦਾ, ਕੋਈ ਏਡੀ ਕੋਈ ਵਾਲੀ।
ਕਾਹਨੂੰ ਬੇਇੱਜ਼ਤੀ ਕਰਾਈ ਜਾਂਦਾ ਹੁਣ ਯਾਰ, ਕੀ ਕਿੰਨੇ ਕੁ ਫਰਕ ਹੈ?
ਨਹੀਂ ਨਹੀਂ ਨਹੀਂ, 14 ਦਾ ਬਹੁਤ ਜ਼ਿਆਦਾ ਆ ਚਾਚਾ, ਬੱਕਰਾ ਵੀ ਦੇਣਾ ਹੈ। 30,000 ਦਾ ਬੱਕਰਾ ਦਾ 10 ਫੜੋ।
ਬਰੀਡਰ ਦੇ ਚੰਗਾ ਹੈ ਨਹੀਂ ਫਿਰ ਉਹ।
ਕੌਣ ਆ? ਵਧੀਆ ਬੱਕਰਾ ਹੈ, ਵਿਕੂਗਾ, ਇੱਥੇ ਹੀ ਵੇਚ ਕੇ ਜਾਊਂ।
ਉਹ ਟਾਈਮ ਲੰਘ ਗਿਆ ਹੁਣ ਵਿਕਣ ਵਾਲਾ।
ਬਾਈ ਯਾਰ, ਉਹ ਬੱਕਰਾ
ਗੱਲ ਛੱਡੋ।